ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਆਪਾਂ ਨੂੰ ਮਿੱਤਰੋ ਸਿੱਧਾ ਏਜੰਸੀ 'ਚ ਸ਼ੁਰੂ ਕਰਨਾ ਪਿਆ, ਕਿਉਂਕਿ ਅੱਗੇ ਬੜੀ ਦੇਰੀ ਹੋ ਗਈ ਸੀ ਸਾਨੂੰ ਘਰੇ, ਤੇ ਇਸ ਕਰਕੇ ਬਣਾਇਆ ਨਹੀਂ, ਤੇ ਆਪਾਂ ਸਿੱਧਾ ਏਜੰਸੀ 'ਚੋਂ ਹੀ ਸ਼ੁਰੂ ਕਰਤਾ। ਤੇ ਅੱਜ ਆਏ ਆਪਾਂ ਸ਼ਹਿਰ ਭਿੱਖੀਵਿੰਡ ਸੋਨਾਲੀਕਾ ਏਜੰਸੀ tractor ਕਢਵਾਉਣ। ਕਾਫੀ ਦਿਨਾਂ ਦੀ ਉਡੀਕ ਸੀ, ਇੰਤਜ਼ਾਰ ਸੀ ਜਿਹੜੀ ਚੀਜ਼ ਦਾ, ਉਹ ਅੱਜ ਆਪਾਂ ਕਢਵਾਵਾਂਗੇ। ਤੇ ਬਾਕੀ ਗੱਲਬਾਤ ਕਰਦੇ ਪਏ ਆ ਵੀਰ ਹੋਣੀ ਅੰਦਰ। ਜੁੜੇ ਰਹੋ ਵੀਡੀਓ ਦੇ ਨਾਲ, ਵਲੌਗ ਦੇ ਵਿੱਚ ਆਪਾਂ ਗਾਂਹ ਗਾਂਹ ਵਿਖਾਉਂਦੇ ਜਾਵਾਂਗੇ। ਤੇ ਮਿਲਦੇ ਆ ਤੁਹਾਨੂੰ ਸਾਰਾ ਗੱਲਬਾਤ ਕਰਕੇ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਵੀ ਮਿੱਤਰੋ, ਕਢਾ ਲਿਆ ਆਪਾਂ ਰਾਜਾ sonalika 750, ਤੇ ਲੈ ਮੁੰਡੇ ਦੀ ਖੁਸ਼ੀ ਚੈੱਕ ਕਰੋ। ਤੇ ਹੁਣ ਆਪਾਂ ਲੱਗਦੇ ਹੱਥ ਮਿਊਜ਼ਿਕ ਸਿਸਟਮ ਦਾ ਵੀ ਕੰਮ ਕਰ ਹੀ ਲੈਣਾ। ਤੇ ਹੁਣ ਚੱਲਦੇ ਆ ਆਪਾਂ ਮਿਊਜ਼ਿਕ ਸਿਸਟਮ ਵੱਲ। ਆਪਾਂ ਨੂੰ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਵੇਖਦੇ ਆ, ਮਿਊਜ਼ਿਕ ਸਿਸਟਮ ਚੈੱਕ ਕਰਦੇ ਆ ਕਿੱਦਾਂ ਦਾ ਲਵਾਉਣਾ ਹੈ, ਕੀ ਹਿਸਾਬ ਆ। ਤੇ ਜੁੜੇ ਰਹੋ ਵੀਡੀਓ ਨਾਲ। ਚਲੋ ਮਿਲਦੇ ਆ। ਲਓ ਵੀ ਮਿੱਤਰੋ, ਆ ਗਏ ਆ ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਹੂਗੜ੍ਹ ਸਾਹਿਬ। ਦਰਸ਼ਨ ਮੇਲੇ ਕਰਕੇ, ਮੱਥਾ ਟੇਕ ਕੇ ਤੇ ਡੇਕ ਦਾ ਆਪਾਂ ਡਨ ਕਰ ਆਏ ਆ। ਤੇ ਹੁਣ ਆਪਾਂ ਨਾਲ ਹੀ ਫਾਈਬਰ ਵਾਲੀ ਛਤਰੀ ਵੀ ਲਵਾ ਹੀ ਦੇਣੀ। ਤੇ ਦਰਸ਼ਨ ਮੇਲਾ ਕਰਕੇ, ਮੱਥਾ ਟੇਕ ਕੇ ਫਿਰ ਆਪਾਂ ਜਾਵਾਂਗੇ ਛਤਰੀ ਤੇ ਡਿੱਕ ਲਵਾਉਣ। ਤੇ ਮਿਲਦੇ ਆ ਤੁਹਾਨੂੰ ਫਿਰ ਆਪਾਂ ਛਤਰੀ ਤੇ ਡਿੱਕ ਲਵਾ ਕੇ।
ਤੇ ਜੁੜੇ ਰਹੋ ਵਲੌਗ ਦੇ ਨਾਲ। ਵੀ ਮਿੱਤਰੋ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਆਪਾਂ ਕਰਤੀ ਰਵਾਨਗੀ। ਹੁਣ ਆਪਾਂ ਜਾਵਾਂਗੇ ਡਾਇਰੈਕਟ, ਹਾਂਜੀ, ਦਿਆਲਪੁਰੇ ਚੱਲੇ ਆ ਤੇ ਦਿਆਲਪੁਰੋਂ ਲਵਾਵਾਂਗੇ ਆਪਾਂ ਡੈਕ ਤੇ ਛਤਰੀ। ਡੈਕ ਤੇ ਛਤਰੀ ਲਵਾ ਕੇ ਤੇ ਫਿਰ ਤੁਹਾਨੂੰ ਕਰਾਵਾਂਗੇ ਲੁੱਕ ਚੈੱਕ ਸਾਰੀ tractor ਦੀ। ਤੇ ਮਿਲਦੇ ਆ ਦਿਆਲਪੁਰ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਜੀ ਛਤਰੀ ਵਾਲੀ ਦੁਕਾਨ ਤੇ। ਤੇ ਆਹ ਸਾਰੇ ਐਂਗਲ, ਆਪਾਂ ਆਹ ਐਂਗਲ ਸਿਲੈਕਟ ਕੀਤਾ, ਇਹ ਲਵਾਵਾਂਗੇ ਤੇ ਆਹ ਛਤਰੀ ਲਵਾਵਾਂਗੇ। ਛਤਰੀ ਛੁਤਰੀ ਲਵਾ ਕੇ ਫਿਰ ਆਪਾਂ ਤੁਹਾਨੂੰ ਵਿਖਾਵਾਂਗੇ ਸਾਰਾ ਕੰਮ। ਜੁੜੇ ਰਹੋ ਵਲੌਗ ਦੇ ਨਾਲ ਆਪਣੇ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਹੁੱਡ ਦੇ tractor ਦੇ ਛਤਰੀ ਲਵਾਉਣ। ਤੇ ਆਪਾਂ ਆਪਣੇ ਝੋਟੇ ਵਾਸਤੇ ਸਿੰਪਲ ਛਤਰੀ ਜਿਹੜੀ ਆ ਹੁੰਦੀ ਆ ਸਿਲੈਕਟ ਕੀਤੀ ਹੈ। ਜਿਹੜੀ ਇਹ ਛਤਰੀ ਆ, ਜਿਵੇਂ ਆ ਸਵਰਾਜ ਮਾਰ ਕੇ ਆਉਂਦੇ ਆ ਸੋਨਾਲੀਕਾ 'ਚ, ਇਹ ਕੁਝ ਥੋੜ੍ਹੀ ਕੁ ਮਹਿੰਗੀ ਪੈਂਦੀ ਆਪਾਂ ਨੂੰ। ਇਹ ਇਹਨਾਂ ਦੀ ਅਸੈਸਰੀ ਹੈ ਵੀਰ ਹੋਣਾਂ ਦੀ, ਲਾਈਟਾਂ ਲੂਟਾਂ। ਇਹ ਜੋ ਪਈਆਂ ਇੱਥੇ। ਇਹ ਆ ਟਰੈਕਟਰਾਂ ਦੇ ਮੈਟ ਮੂਟ ਤੇ ਇਹ ਬੰਪਰ ਤੇ ਲਾਉਣ ਵਾਸਤੇ ਆ। ਇਹਨਾਂ ਦਾ ਬੰਪਰ ਵਗੈਰਾ ਸਾਰਾ ਕੁਝ ਮਿਲ ਜਾਂਦੇ ਆ ਟਰੈਕਟਰਾਂ ਦੇ ਨਵੇਂ। ਤੇ ਆਪਣੇ ਇੱਧਰ tractor ਦੇ ਫਿਟਿੰਗ ਕਰਨ ਡਏ ਨੇ ਵੀਰ, ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ। ਜੋ ਫਿੱਟ ਕਰਦੇ ਲੱਗੇ ਵੀਰ, ਤੇ ਉਸ ਤੋਂ ਬਾਅਦ ਆਪਾਂ ਛਤਰੀ ਦੀ ਫਿਟਿੰਗ ਕਰਾਵਾਂਗੇ। ਲੁੱਕ ਚੈੱਕ ਕਰੋ ਹੁਣ ਜਦੋਂ ਲੁੱਕ। ਇਹ 750 ਸੋ ਇਹਦੇ ਹੀ ਹੁਣ ਸਲੈਂਸਰ ਵੀ ਚੇਂਜ ਕਰਤਾ ਇਹਦਾ। ਤੇ ਇਹਦੇ ਟਾਇਰ ਪਹਿਲਾਂ 14 'ਚ ਆਉਂਦੇ ਹੁੰਦੇ ਸੀ, ਹੁਣ 16 ਦੇ ਟਾਇਰਾਂ 'ਚ ਕੱਢਤੇ ਇਹਨਾਂ ਨੇ ਏਜੰਸੀ ਵਾਲਿਆਂ ਨੇ। ਕਾਫੀ ਹੋਰ ਵੀ ਬਦਲਾਅ ਬਥੇਰੇ ਕੀਤੇ ਆ, ਉਹ ਇਹਦੇ ਲਈ ਵੱਖਰਾ ਵਲੌਗ ਪਾਵਾਂਗੇ ਆਪਾਂ YouTube 'ਤੇ। ਇਹ ਹੁਣ ਚੇਂਜਰ ਵਾਲੇ ਬੰਦ ਕਰਤੇ ਏਜੰਸੀ ਨੇ, ਪਰ ਆਪਾਂ ਸਪੈਸ਼ਲ ਡਿਮਾਂਡ 'ਤੇ ਆਪਾਂ ਚੇਂਜਰ ਵਾਲਾ ਮੰਗਾਇਆ ਇਹ।
2024 ਮਾਡਲ ਹੁਣ ਏਜੰਸੀ ਨੇ ਸੋਨਾਲੀਕਾ ਦੀ ਨੇ ਬੰਦ ਕਰਤੇ ਆ ਚੇਂਜਰ ਵਾਲੇ ਗੇਅਰ। ਇਹ ਹੁਣ ਇਹਦੇ ਵਿੱਚ ਵੀ ਗੈਪ ਇਹਨਾਂ ਕਾਫੀ ਦੇ ਦਾ, ਨਹੀਂ ਤੇ ਮਡਗਾਰਡ ਦੇ ਨਾਲ ਟਾਇਰ ਲੱਗੇ ਹੁੰਦੇ। ਆਹ ਇੱਧਰੋਂ ਵੀ ਦੇਖੋ ਕਿੰਨਾ ਬਾਹਰ ਵਾ। ਏਜੰਸੀ ਹੋਰ ਪਤਾ ਜਿਹੜੇ ਮੁੰਡੇ ਕੰਮ 'ਚ ਆਉਂਦੀ ਉਹ ਆਪੇ ਕਰੀ ਜਾਂਦੀ ਹੈ।